ਰੜੀ। ਪੰਜਾਬੀ ਅਤੇ ਹਿੰਦੀ ਕਲਾਕਾਰਾਂ ਵੱਲੋਂ ਆਪਣੇ ਗੀਤਾਂ ਰਾਹੀਂ ਨਸ਼ਿਆਂ ਅਤੇ ਹਥਿਆਰਾਂ ਦਾ ਮਹਿਮਾ ਮੰਡਨ ਕਰਨ ਅਤੇ ਔਰਤਾਂ ਦਾ ਅਪਮਾਨ ਕੀਤੇ ਜਾਣ ਕਾਰਨ ਸੈਂਸਰ ਬੋਰਡ ਦੀ ਤੀਸਰੀ ਅੱਖ ਖੁੱਲ੍ਹਣ ਦੇ ਆਸਾਰ ਬਣਦੇ ਨਜ਼ਰ ਆਉਣ ਲੱਗੇ ਹਨ ਡੰਡੀ। ਪੰਜਾਬੀ, ਹਰਿਆਣਵੀ ਅਤੇ ਭੋਜਪੁਰੀ ਵਿੱਚ ਸ਼ਰਾਬ ਅਤੇ ਅਸਲੇ ਨੂੰ ਉਤਸ਼ਾਹਿਤ ਕੀਤੇ ਜਾਣ ਦਾ ਦੌਰ ਜੋਬਨ ਉੱਤੇ ਚੱਲ ਰਿਹਾ ਹੈ ਡੰਡੀ। ਬਹੁਤ ਸਾਰੇ ਗੀਤਕਾਰ ਅਤੇ ਕਲਾਕਾਰਾਂ ਵੱਲੋਂ ਸੰਸਾਰ ਦੀ ਜੱਗ ਜਨਨੀ ਔਰਤ ਨੂੰ ਆਪਣੇ ਗੀਤਾਂ ਵਿੱਚ ਫਿਲਮਾਇਆ ਜਾਂ ਵੀਡੀਓ ਵਿੱਚ ਇੱਕ ਸ਼ੋਅ-ਪੀਸ ਦੇ ਤੌਰ ਉੱਤੇ ਪੇਸ਼ ਕਰਨਾ ਅਤੇ ਗੀਤਾਂ ਦੇ ਬੋਲਾਂ ਵਿੱਚ ਔਰਤ ਦੇ ਕਿਰਦਾਰ ਨੂੰ ਭੱਦੀ ਸ਼ਬਦਾਵਲੀ ਰਾਹੀਂ ਪੇਸ਼ ਕੀਤੇ ਜਾਣ ਵਾਲੀਆਂ ਵੱਡੀ ਗਿਣਤੀ ਵਿੱਚ ਪੰਜਾਬੀ ਅਤੇ ਹਿੰਦੀ ਗਾਣਿਆਂ ਦੀਆਂ ਐਲਬਮਾਂ ਲਗਾਤਾਰ ਬਾਜ਼ਾਰ ਵਿੱਚ ਉਤਾਰੀਆਂ ਜਾ ਰਹੀਆਂ ਹਨ, ਜਿਨ੍ਹਾਂ ਨਾਲ ਸਾਡੀ ਨੌਜਵਾਨ ਪੀੜ੍ਹੀ ਆਪਣੇ ਰਸਤਿਆਂ ਤੋਂ ਭਟਕ ਰਹੀ ਨਜ਼ਰ ਆਉਂਦੀ ਹੈ ਡੰਡੀ। ਜਲਦੀ ਹੀ ਹੁਣ ਫਿਲਮਾਂ ਦੀ ਤਰ੍ਹਾਂ ਪੰਜਾਬੀ, ਹਿੰਦੀ ਅਤੇ ਦੇਸ਼ ਦੀਆਂ ਹੋਰ ਭਾਸ਼ਾਵਾਂ ਦੇ ਗੀਤ ਗਾਉਣ ਵਾਲੇ ਕਲਾਕਾਰਾਂ ਦੀਆਂ ਐਲਬਮਾਂ ਸੈਂਸਰ ਬੋਰਡ ਦੀਆਂ ਨਜ਼ਰਾਂ ਵਿੱਚੋਂ ਲੰਘਣ ਤੋਂ ਬਾਅਦ ਮਾਰਕੀਟ ਵਿੱਚ ਆਉਣ ਦੇ ਆਸਾਰ ਪੈਦਾ ਹੋ ਸਕਦੇ ਹਨ ਡੰਡੀ। ਸੂਤਰਾਂ ਮੁਤਾਬਕ ਨਸ਼ਿਆਂ, ਹਥਿਆਰਾਂ ਅਤੇ ਔਰਤ ਜਾਤੀ ਲਈ ਵਰਤੀ ਭੱਦੀ ਸ਼ਬਦਾਵਲੀ ਵਾਲੇ ਗੀਤਾਂ ਨੂੰ ਯੂਟਿਊਬ ਤੋਂ ਹਟਾਇਆ ਜਾ ਸਕਦਾ ਹੈ, ਕਿਉਂਕਿ ਕਿਸੇ ਵੀ ਸੂਬੇ ਦੀ ਨੌਜਵਾਨ ਪੀੜ੍ਹੀ ਆਪਣੇ ਸੂਬੇ ਦੇ ਮਸ਼ਹੂਰ ਗਾਇਕਾਂ ਦੇ ਗੀਤਾਂ ਨੂੰ ਬੇਹੱਦ ਪਸੰਦ ਕਰਦੀ ਹੈ ਡੰਡੀ। ਬਹੁਤ ਸਾਰੇ ਗਾਣਿਆਂ ਨੂੰ ਕਰੋੜਾਂ ਦੀ ਗਿਣਤੀ ਵਿੱਚ ਲਾਈਕ ਮਿਲ ਜਾਂਦੇ ਹਨ, ਜਿਸ ਨਾਲ ਹਥਿਆਰਾਂ, ਨਸ਼ਿਆਂ ਅਤੇ ਔਰਤਾਂ ਲਈ ਭੱਦੀ ਸ਼ਬਦਾਵਲੀ ਦੀ ਵਰਤੋਂ ਕਰਨ ਵਾਲੇ ਗਾਇਕ ਰਾਤੋਂ-ਰਾਤ ਸਟਾਰ ਬਣ ਜਾਂਦੇ ਹਨ ਡੰਡੀ। ਇਹ ਵੀ ਦੱਸਣਯੋਗ ਹੈ ਕਿ ਨੌਜਵਾਨ ਪੀੜ੍ਹੀ ਉੱਤੇ ਗਾਣਿਆਂ ਦਾ ਪ੍ਰਭਾਵ ਪੈਣਾ ਅਜੋਕੇ ਸਮੇਂ ਦੀ ਗੱਲ ਨਹੀਂ ਹੈ। ਬੀਤੇ ਸਮਿਆਂ ਵਿੱਚ ਵੀ ਹਿੰਦੀ ਦੀਆਂ ਅਨੇਕਾਂ ਫਿਲਮਾਂ ਵਿੱਚ ਸ਼ਰਾਬ ਅਤੇ ਸ਼ਬਾਬ ਨਾਲ ਸੰਬੰਧਿਤ ਗੀਤ ਗਾਏ ਜਾਂਦੇ ਸਨ ਡੰਡੀ। ਅੱਜ ਕੱਲ੍ਹ ਵੀ ਇਹ ਸਿਲਸਿਲਾ ਜਾਰੀ ਹੈ ਡੰਡੀ। ਇੱਕ ਪੰਜਾਬੀ ਗਾਇਕ ਦਾ ਗਾਣਾ "ਚਾਰ ਬੋਤਲ ਵੋਦਕਾ", ਜੋ ਯੂਟਿਊਬ ਉੱਤੇ 25 ਕਰੋੜ ਲੋਕਾਂ ਵੱਲੋਂ ਸੁਣਿਆ ਗਿਆ ਹੈ, ਅਜਿਹੇ ਗੀਤ ਸੁਣਨ ਵਾਲਿਆਂ ਵਿੱਚ ਵੱਡੀ ਗਿਣਤੀ ਵਿੱਚ ਸਾਡੇ ਦੇਸ਼ ਦੀ ਯੁਵਾ ਪੀੜ੍ਹੀ ਵੀ ਸ਼ਾਮਲ ਹੈ ਡੰਡੀ। ਇਸ ਤਰ੍ਹਾਂ 1979 ਵਿੱਚ ਮਸ਼ਹੂਰ ਹੋਈ ਫਿਲਮ ਆਤਿਸ਼ ਦੇ ਗੀਤ ਦੀ ਸ਼ਰਾਬ ਹੈ ਜਾਂ ਸ਼ਬਾਬ ਡੰਡੀ। 1995 ਵਿੱਚ ਨਾਜਾਇਜ਼ ਫਿਲਮ ਦੇ ਗੀਤ ਦੇ ਬੋਲ ਸਨ ਬਰਸਾਤ ਕੇ ਮੌਸਮ ਡੰਡੀ। 2008 ਵਿੱਚ ਫਿਲਮ ਸਿੰਘ is king ਦੇ ਗੀਤ ਦੇ ਬੋਲ ਸਨ ਟੱਲੀ ਹੁਆ। ਇਸ ਦੇ ਨਾਲ ਬਲੂ ਆਈ ਗੀਤ ਵੀ ਕਾਫ਼ੀ ਮਸ਼ਹੂਰ ਹੋਇਆ ਸੀ ਡੰਡੀ। ਇਸ ਤੋਂ ਬਾਅਦ ਇਹ ਗੱਲ ਸਪੱਸ਼ਟ ਹੋਈ ਹੈ ਕਿ ਸਮੇਂ-ਸਮੇਂ ਸਰਕਾਰਾਂ ਵੱਲੋਂ ਅਜਿਹੇ ਫਿਲਮੀ ਗੀਤਾਂ ਰਾਹੀਂ ਦੇਸ਼ ਦੀ ਨੌਜਵਾਨ ਪੀੜ੍ਹੀ ਉੱਤੇ ਪੈਣ ਵਾਲੇ ਪ੍ਰਭਾਵ ਨੂੰ ਨਜ਼ਰਅੰਦਾਜ਼ ਕੀਤਾ ਜਾਂਦਾ ਰਿਹਾ ਹੈ ਡੰਡੀ। ਅਜੋਕੇ ਦੌਰ ਵਿੱਚ ਹਰਿਆਣਵੀ, ਭੋਜਪੁਰੀ ਕਲਾਕਾਰਾਂ ਦੇ ਗੀਤਾਂ ਵਿੱਚ ਪਰੋਸੀ ਜਾ ਰਹੀ ਅਸ਼ਲੀਲਤਾ ਕਾਫ਼ੀ ਵੱਧ ਗਈ ਹੈ ਡੰਡੀ। ਪੰਜਾਬੀ ਐਲਬਮ।